ਪੁਲਿਸ ਦੇ ਜਵਾਨ ਨੇ ਜਿਹੜੇ ਉਹ ਟਰੈਕਟਰ ਟਰਾਲੀ ਜਿਹੜੇ ਇਸ ਅੰਦੋਲਨ ਦੇ ਵਿੱਚੋਂ ਕੱਢਦੇ ਹੋਏ ਨਜ਼ਰ ਆ ਰਹੇ ਨੇ ਕਿ ਹੈਡਰੇ ਜਿਹੜੇ ਲਗਾਤਾਰ ਲਗਾਤਾਰ ਜਿਹੜੇ ਖਨੌਰੀ ਬਾਰਡਰ ਵੱਲ ਵੱਧ ਰਹੇ ਨੇ, ਜਿਹੜੇ ਉਹ ਟਰਾਲੀਆਂ ਨੇ ਉਹਨਾਂ ਨੂੰ ਹਟਾਉਣ ਦੇ ਲਈ ਹੁਣ ਫਿਰ ਇਹਨਾਂ ਹੈਡਰਿਆਂ ਦਾ ਸਹਾਰਾ ਲਿਆ ਜਾਵੇਗਾ। Punjab ਪੁਲਿਸ ਬਿਲਕੁਲ ਸਾਫ਼ ਤੇ ਸਪਸ਼ਟ ਕਹਿ ਚੁੱਕੀ ਹੈ ਕਿ ਅਸੀਂ ਅੱਜ ਦੁਪਹਿਰ ਤੋਂ ਬਾਅਦ ਇਹ ਰਸਤਾ ਅਸੀਂ ਚਾਲੂ ਕਰ ਦਵਾਂਗੇ। ਸਾਲ ਤੋਂ ਵੱਧ ਲੰਬਾ ਅੰਦੋਲਨ ਚੱਲਿਆ ਤਾਂ ਜਗਜੀਤ ਸਿੰਘ ਡੱਲੇਵਾਲ ਇਸ ਸਮੇਂ ਕਸਟਡੀ ਦੇ ਵਿੱਚ ਨੇ, ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਸਰਬਨ ਸਿੰਘ ਪੰਧੇਰ, ਅਭਿਮਨਿਊ ਕਹਾਰ, ਕਾਕਾ ਸਿੰਘ ਕੋਟੜਾ, ਸਾਰੇ ਜਿਹੜੇ ਲੀਡਰ ਨੇ ਤਮਾਮ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਖਨੌਰੀ ਬਾਰਡਰ ਤੇ ਇੱਕ ਵਾਰ ਫਿਰ ਹਲਚਲ ਜਿਹੜੀ ਸ਼ੁਰੂ ਹੋ ਗਈ ਹੈ। ਦੇਖ ਸਕਦੇ ਹੋ ਕਿ ਜਿਹੜੇ ਪੁਲਿਸ ਨੇ ਹੈਡਰਾਂ ਨੇ ਜਿਹੜੇ ਜੇਸੀਬੀ ਉਹ ਮੰਗਾ ਲਏ ਨੇ। ਇਸ ਤੋਂ ਬਾਅਦ ਫਿਰ ਹੁਣ ਟਰੈਕਟਰ ਟਰਾਲੀਆਂ ਨੂੰ ਇੱਕ ਪਾਸੇ ਕੀਤਾ ਜਾਵੇਗਾ। ਤਾਂ ਵੱਡੀ ਗਿਣਤੀ ਦੇ ਵਿੱਚ ਹੈਡਰ ਨੇ ਜਿਹੜੇ ਉਹ ਮੰਗਾਏ ਗਏ ਨੇ। ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਕਿ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਆ, ਕਿਉਂਕਿ ਕੱਲ ਤੋਂ ਹੀ ਕਾਰਵਾਈ ਜਿਹੜੀ ਉਹ ਇਸ ਬਾਰਡਰ ਤੇ ਚੱਲ ਰਹੀ ਹੈ। ਤਾਂ ਉਸ ਤੋਂ ਬਾਅਦ ਕੁਝ ਜਿਹੜੇ ਕਿਸਾਨ ਨੇ ਉਹ ਇਸ ਅੰਦੋਲਨ ਦੇ ਵਿੱਚੋਂ, ਮਾਫ ਕਰਨਾ, ਜਿਹੜੇ ਪੁਲਿਸ ਦੇ ਜਵਾਨ ਨੇ ਜਿਹੜੇ ਉਹ ਟਰੈਕਟਰ ਟਰਾਲੀ ਜਿਹੜੇ ਇਸ ਅੰਦੋਲਨ ਦੇ ਵਿੱਚੋਂ ਕੱਢਦੇ ਹੋਏ ਨਜ਼ਰ ਆ ਰਹੇ ਨੇ। ਕਾਰਵਾਈ ਸ਼ੁਰੂ ਹੋ ਗਈ ਹੈ, ਟਰੈਕਟਰ ਟਰਾਲੀਆਂ ਨੂੰ ਅੰਦੋਲਨ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਜਿਹੜੇ ਜਵਾਨ ਨੇ ਉਹ ਨਜ਼ਰ ਆ ਰਹੇ ਨੇ, ਜਵਾਨ ਨਜ਼ਰ ਆ ਰਹੇ ਨੇ। ਖੁਦ ਟਰੈਕਟਰ ਚਲਾ ਕੇ ਜਿਹੜਾ ਫੋਰਸ ਦਾ ਜਵਾਨ ਆ ਉਹ ਮੋਰਚੇ ਦੇ ਵਿੱਚੋਂ ਟਰੈਕਟਰ ਟਰਾਲੀਆਂ ਨੂੰ ਕੱਢਦਾ ਹੋਇਆ ਨਜ਼ਰ ਆ ਰਿਹਾ। ਹਲਚਲ ਸ਼ੁਰੂ ਹੋ ਗਈ ਹੈ ਤਾਂ ਹੁਣ ਮੋਰਚੇ ਨੂੰ ਖਾਲੀ ਕਰਾਉਣ ਦੀ ਕਵਾਇਦ ਆ ਜਿਹੜੀ ਉਹ ਸ਼ੁਰੂ ਹੋ ਗਈ ਆ। ਜਿਸ ਤਰੀਕੇ ਦੇ ਨਾਲ ਰਾਤ Punjab ਪੁਲਿਸ ਨੇ ਬੜੀ ਹੀ ਸਖਤ ਤਰੀਕੇ ਦੇ ਨਾਲ ਕਾਰਵਾਈ ਕੀਤੀ, ਤਾਂ ਉਸ ਤੋਂ ਬਾਅਦ ਹੁਣ ਸਵੇਰ ਤੋਂ ਹਲਚਲ ਚੱਲ ਪਈ ਹੈ। ਤਾਂ ਸਵੇਰ ਤੋਂ ਹੀ ਜਿਹੜੀਆਂ ਟਰੈਕਟਰ ਟਰਾਲੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਤਮਾਮ ਅਧਿਕਾਰੀ ਮੌਕੇ ਤੇ ਮੌਜੂਦ ਨੇ, ਸਥਿਤੀ ਦਾ ਜਾਇਜ਼ਾ ਲੈ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਰਸਤੇ ਨੂੰ ਸਾਫ਼ ਕਰਨਾ, ਇਸ ਰਾਹ ਨੂੰ ਖੋਲ੍ਹਣਾ ਹੈ, ਕਿਉਂਕਿ Punjab ਪੁਲਿਸ ਬਿਲਕੁਲ ਸਾਫ਼ ਤੇ ਸਪਸ਼ਟ ਕਹਿ ਚੁੱਕੀ ਹੈ ਕਿ ਅਸੀਂ ਅੱਜ ਦੁਪਹਿਰ ਤੋਂ ਬਾਅਦ ਇਹ ਰਸਤਾ ਅਸੀਂ ਚਾਲੂ ਕਰ ਦਵਾਂਗੇ। ਜਿਸ ਤਰੀਕੇ ਦੇ ਨਾਲ ਸੈਂਕੜੇ ਦੀ ਤਾਦਾਦ ਦੇ ਵਿੱਚ ਟਰੈਕਟਰ ਟਰਾਲੀਆਂ ਖੜੀਆਂ ਨੇ, ਤਾਂ ਉਹਨਾਂ ਨੂੰ ਉੱਥੋਂ ਲਿਜਾਣਾ ਵੀ ਇੱਕ ਵੱਡੀ ਚੁਣੌਤੀ ਨਜ਼ਰ ਆ ਰਹੀ ਹੈ। ਤਾਂ ਅਜਿਹੇ ਦੇ ਵਿੱਚ ਹੁਣ ਖੁਦ ਜਿਹੜੇ ਫੋਰਸ ਦੇ ਜਵਾਨ ਨੇ ਉਹ ਟਰੈਕਟਰ ਟਰਾਲੀਆਂ ਨੂੰ ਬਾਹਰ ਕੱਢਦੇ ਹੋਏ ਨਜ਼ਰ ਆਏ ਨਾ। ਅਜਿਹੇ ਦੇ ਵਿੱਚ ਹੋ ਸਕਦੇ ਹੋ ਕਿ ਹੋਰ ਜਿਹੜਾ ਤਾਮਝਾਮ ਆ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਮੰਗਾਇਆ ਜਾ ਰਿਹਾ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਮੁਲਾਜ਼ਮ ਨੇ ਉਹ ਲਗਾਤਾਰ ਮੋਰਚੇ ਦੇ ਵਿੱਚ ਪਹੁੰਚ ਰਹੇ ਨੇ। ਦੇਖ ਸਕਦੇ ਹੋ ਕਿ ਹਲਚਲ ਵਧੀ ਆ। ਕੁਝ ਮੁਲਾਜ਼ਮ ਨੇ ਜਿਹੜੇ ਇਹ ਜਿਹੜੇ ਨਜ਼ਰ ਆ ਰਹੇ ਨੇ, ਐਸਡੀਓ ਨੇ ਜਿਹੜੇ ਉਹ ਨਜ਼ਰ ਆਏ ਨੇ। ਤਾਂ ਇਸ ਤੋਂ ਇਲਾਵਾ ਹੋਰ ਵੀ ਕਈ ਅਧਿਕਾਰੀ ਜਿਹੜੇ ਮੌਕੇ ਤੇ ਪਹੁੰਚ ਗਏ ਨੇ। ਤਾਂ ਪੂਰੇ ਤਰੀਕੇ ਦੇ ਨਾਲ ਪੂਰੇ ਕਾਰਵਾਈ ਜਿਹੜੀ ਉਹ ਕੀਤੀ ਗਈ ਹੈਗੀ ਹੈ। ਸਾਹਮਣੇ ਦੇਖ ਸਕਦੇ ਹੋ ਕਿ ਟੈਂਟ ਆ ਜਿਹੜਾ ਉਹ ਪੱਟਿਆ ਜਾ ਰਿਹਾ, ਉਹ ਉਖਾੜਿਆ ਜਾ ਰਿਹਾ। ਤਾਂ ਉਹ ਤਸਵੀਰਾਂ ਵੀ ਤੁਹਾਨੂੰ ਸਕਰੀਨ ਦੇ ਜ਼ਰੀਏ, ਕੈਮਰੇ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਟੈਂਟ ਆ ਜਿਹੜਾ ਉਹ ਪੱਟਿਆ ਜਾ ਰਿਹਾ। ਦੇਖ ਸਕਦੇ ਹੋ ਕਿ ਜਿਹੜੇ ਟੈਂਟ ਨੇ ਉਹ ਜਿਹੜੇ ਕੁਝ ਲੋਕ ਨੇ ਉਸ ਨੂੰ ਪੱਟਦੇ ਹੋਏ ਨਜ਼ਰ ਆ ਰਹੇ ਨੇ। ਹਲਚਲ ਬੜੇ ਤੇਜ਼ ਹੋ ਗਈ ਹੈ। ਤਾਂ ਕੱਲ ਜਿਸ ਤਰੀਕੇ ਦੀ ਕਾਰਵਾਈ ਦੋਵਾਂ ਮੋਰਚਿਆਂ ਤੇ ਦੇਖਣ ਨੂੰ ਮਿਲੀ, ਉਸ ਤੋਂ ਬਾਅਦ ਹੁਣ ਦੋਵਾਂ ਮੋਰਚਿਆਂ ਤੇ ਪੁਲਿਸ ਦਾ ਕਬਜ਼ਾ, ਤਾਂ ਅਜਿਹੇ ਦੇ ਵਿੱਚ ਟਰੈਕਟਰ ਟਰਾਲੀਆਂ ਨੂੰ ਉੱਥੋਂ ਹਟਾਇਆ ਜਾ ਰਿਹਾ। ਤਾਂ ਅੱਜ ਦੁਪਹਿਰ ਤੋਂ ਬਾਅਦ ਇਹ ਰਸਤਾ ਸਾਫ਼ ਹੋ ਜਾਵੇਗਾ। ਇੱਕ ਸਾਲ ਤੋਂ ਵੱਧ ਲੰਬਾ ਅੰਦੋਲਨ ਚੱਲਿਆ। ਤਾਂ ਜਗਜੀਤ ਸਿੰਘ ਡੱਲੇਵਾਲ ਇਸ ਸਮੇਂ ਕਸਟਡੀ ਦੇ ਵਿੱਚ ਨੇ, ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਸਰਬਨ ਸਿੰਘ ਪੰਧੇਰ, ਅਭਿਮਨਿਊ ਕਹਾਰ, ਕਾਕਾ ਸਿੰਘ ਕੋਟੜਾ, ਸਾਰੇ ਜਿਹੜੇ ਲੀਡਰ ਨੇ ਤਮਾਮ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਤੇ ਦੂਜੇ ਪਾਸੇ ਹਲਚਲ ਆ ਜਿਹੜੀ ਖਨੌਰੀ ਬਾਰਡਰ ਤੇ ਲਗਾਤਾਰ ਵਧੀ ਹੋਈ ਹੈ। ਲਗਾਤਾਰ ਅਧਿਕਾਰੀ ਇੱਥੇ ਆ ਰਹੇ ਨੇ ਤੇ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਗੱਡੀਆਂ ਨੇ ਜਿਹੜੀਆਂ ਉਹ ਮੰਗਵਾਈਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਹਾਈਡਰੇ ਮੰਗਵਾਏ ਜਾ ਰਹੇ ਨੇ ਤਾਂ ਕਿ ਟਰੈਕਟਰ ਟਰਾਲੀਆਂ ਨੂੰ ਫੜ ਕੇ ਜਿਹੜਾ ਇੱਕ ਪਾਸੇ ਕੀਤਾ ਜਾਵੇ। ਤਾਂ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਪੁਲਿਸ ਦੇ ਅਧਿਕਾਰੀ, ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਨੇ ਉਹ ਆਪਣਾ ਤਾਮਜਾਮ ਲੈ ਕੇ ਸਾਰਾ ਪਹੁੰਚੇ ਨੇ। ਤਾਂ ਅੰਦਰ ਜਿਹੜੇ ਕਨੈਕਸ਼ਨ ਦਿੱਤੇ ਗਏ, ਦੇਖ ਸਕਦੇ ਹੋ ਕਿ ਹੈਡਰੇ ਜਿਹੜੇ ਲਗਾਤਾਰ ਲਗਾਤਾਰ ਜਿਹੜੇ ਖਨੌਰੀ ਬਾਰਡਰ ਵੱਲ ਵੱਧ ਰਹੇ ਨੇ। ਜਿਹੜੇ ਉਹ ਟਰਾਲੀਆਂ ਨੇ ਉਹਨਾਂ ਨੂੰ ਹਟਾਉਣ ਦੇ ਲਈ ਹੁਣ ਫਿਰ ਇਹਨਾਂ ਹੈਡਰਿਆਂ ਦਾ ਸਹਾਰਾ ਲਿਆ ਜਾਵੇਗਾ। ਤਾਂ ਹਲਚਲ ਆ ਜਿਹੜੀ ਖਨੌਰੀ ਬਾਰਡਰ ਤੇ ਪੂਰੇ ਤਰੀਕੇ ਦੇ ਨਾਲ ਵਧੀ ਹੋਈ ਹੈ। ਤਾਂ ਇਹਨਾਂ ਹੈਡਰਿਆਂ ਦੇ ਰਾਹੀਂ ਹੁਣ ਉਹਨਾਂ ਟਰਾਲੀਆਂ ਨੂੰ ਇੱਕ ਪਾਸੇ ਕੀਤਾ ਜਾਏਗਾ, ਕਿਉਂਕਿ ਪੁਲਿਸ ਦਾਅਵਾ ਕਰ ਰਹੀ ਹੈ ਕਿ ਅੱਜ ਦੁਪਹਿਰ ਤੋਂ ਬਾਅਦ ਇਹ ਸਾਰਾ ਰਸਤਾ ਜਿਹੜਾ ਦਿੱਲੀ ਨੂੰ ਜਾਂਦਾ, ਹਰਿਆਣੇ ਨੂੰ ਜਾਂਦਾ, Punjab ਵਾਲੇ ਪਾਸਿਓਂ ਇਸ ਨੂੰ ਖੋਲ੍ਹ ਦਿੱਤਾ ਜਾਏਗਾ। ਦੂਜੇ ਪਾਸੇ ਹਰਿਆਣਾ ਪੁਲਿਸ ਵੀ ਉਸ ਰਸਤੇ ਨੂੰ ਖੋਲ੍ਹਣ ਦੇ ਉੱਤੇ ਲੱਗੀ ਹੋਈ ਹੈ ਤੇ ਅਧਿਕਾਰੀ ਮੌਕੇ ਤੇ ਮੌਜੂਦ ਨੇ। ਸਥਿਤੀ ਦਾ ਜਿਹੜਾ ਜਾਇਜ਼ਾ ਉਹ ਲਿਆ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਉਹ ਕੱਲੀ ਕੱਲੀ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰੀਕੇ ਦੀ ਹਲਚਲ ਆ ਜਿਹੜੀ ਖਨੌਰੀ ਬਾਰਡਰ ਤੇ ਵੱਧ ਗਈ ਹੈ। ਤਮਾਮ ਅਧਿਕਾਰੀ ਜਿਹੜੇ ਇਸ ਸਮੇਂ ਮੌਕੇ ਤੇ ਮੌਜੂਦ ਨੇ ਤਾਂ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਹਲਚਲ ਹੈ ਉਹ ਇਸ ਸਮੇਂ ਚੱਲ ਰਹੀ ਹੈ। ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ। ਤਾਂ ਸਭ ਦੇ ਦੌਰਾਨ ਜਿਹੜੇ ਹੈਡਰੇ ਨੇ ਉਹ ਮੰਗਵਾਏ ਗਏ ਨੇ, ਤਾਂ ਟਰੈਲੀਆਂ ਨੂੰ ਜਿਹੜਾ ਬਾਹਰ ਹੁਣ ਕੱਢਿਆ ਜਾ ਰਿਹਾ ਹੈ। ਤਾਂ ਇੱਕ ਟਰੈਕਟਰ ਟਰਾਲੀ ਦੀ ਤਸਵੀਰ ਵੀ ਤੁਹਾਨੂੰ ਦਿਖਾਈ, ਜਿਸ ਨੂੰ ਇੱਕ ਫੋਰਸ ਦਾ ਜਵਾਨ ਬਾਹਰ ਲਿਆਉਂਦਾ ਹੋਇਆ ਨਜ਼ਰ ਆ ਰਿਹਾ ਸੀ, ਖੁਦ ਚਲਾ ਕੇ ਬਾਹਰ ਲੈ ਕੇ ਆਇਆ। ਉਹ ਤਸਵੀਰ ਵੀ ਤੁਹਾਡੇ ਤੱਕ ਸਾਂਝੀ ਕੀਤੀ ਹੈ। ਹਲੇ ਵੀ ਜਿਹੜੇ ਆਗੂ ਨੇ ਉਹ ਹਲੇ ਵੀ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤੇ ਦੂਜੇ ਪਾਸੇ ਦੋਵਾਂ ਮੋਰਚਿਆਂ ਦੇ ਉੱਤੇ ਪੁਲਿਸ ਦਾ ਪਹਿਰਾ ਹੈ। ਪੁਲਿਸ ਨੇ ਕਬਜ਼ੇ ਵਿੱਚ ਲੈ ਲਏ ਨੇ ਦੋਨੇ ਮੋਰਚੇ, ਤਾਂ ਅਜਿਹੇ ਦੇ ਵਿੱਚ ਉਹਨਾਂ ਨੂੰ ਖਾਲੀ ਕਰਾਉਣ ਦੀ ਜਿਹੜੀ ਕਵਾਇਦ ਆ ਉਹ ਚੱਲ ਰਹੀ ਹੈ। ਲਗਾਤਾਰ ਤੁਸੀਂ Rozana Spokesman tv ਦੇ ਨਾਲ ਜੁੜੇ ਰਹੋ, ਤੁਹਾਨੂੰ ਪਲ ਪਲ ਦੀ ਜਾਣਕਾਰੀ ਇਸ ਖਨੌਰੀ ਬਾਰਡਰ ਤੋਂ ਦਿੰਦੇ ਰਹਾਂਗੇ, ਕਿਸ ਤਰੀਕੇ ਦੀ ਹਲਚਲ ਹੈ, ਕਦੋਂ ਤੱਕ ਇਹ ਬਾਰਡਰ ਖਾਲੀ ਹੋਣ ਜਾ ਰਿਹਾ, ਕਦੋਂ ਤੱਕ ਇਹ ਰਸਤਾ ਜਿਹੜਾ ਉਹ ਚੱਲੇਗਾ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman tv, Khanauri border.